ਡਰੀਵ ਨਹੀਂ ਵੇਚਣੀ ਸੀ ਉਹ ਪਲਾਸਟਿਕ ਦੀ। ਅਸੀਂ ਕਿਹਾ ਇਹ ਮੋਟਰ 'ਚ ਪਾਓ। ਠੀਕ ਨੀ ਗੱਲ?
ਆਪਣੇ ਲੋਹੇ ਦੀ ਚੱਲਦੀ।
ਨਾਟ ਵੱਢਣੇ ਪੈਂਦੇ ਆ, ਕੱਢਣੀ ਮੋਟਰ ਸੋਰੇ ਕਰਕੇ। ਤਾਂ ਵੀ ਆਹ ਕੰਮ ਕਰ ਲਿਆ ਫਿਰ। ਲੈ, ਆਹ ਗਲੀਆਂ ਨਿਕਲ ਗਈਆਂ। ਇਹਦਾ ਅੱਧਾ ਵਜਨ ਰਹਿ ਗਿਆ।
ਲੈ, ਥੋੜਾ ਵੀ ਨਿਕਲ ਗਿਆ।
ਅੱਧਾ ਵਜਨ ਰਹਿ ਗਿਆ ਮਾਂ। ਅੱਧਾ ਵੀ ਨਹੀਂ ਰਿਹਾ। ਅੱਧਾ ਵੀ ਨਹੀਂ ਰਿਹਾ।
ਕਿੰਨੀ ਦਾ ਝਾੜ ਸੀ ਯਾਰ।
ਝੋਲੀ ਨਵੇਂ ਵਾਲੀ ਦਵਾਂ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਬਾਈ Heera 855 ਤੇ। ਤੇ ਬਾਕੀ ਬਾਈ ਅੱਜ ਨੰਬਰ ਲੱਗਿਆ ਰੇਹ ਵੱਲ, ਤੇ ਇੱਧਰ ਬੰਦਾ ਵੀ ਵਿਹਲਾ ਨਹੀਂ ਤਾਂ ਆਪਣਾ, ਇਹ ਜੱਗੇ ਨਾਲ ਵੱਲ ਤੇ ਛੁੱਟੀ ਹੋਈ ਆ ਉਹਨੂੰ, ਤਾਂ ਇੱਧਰ ਆਇਆ। ਬੰਦੇ ਹੀ ਨਹੀਂ ਮਿਲ ਰਹੇ ਦਿਹਾੜੀਆਂ ਪਰ ਹੁਣ, ਸਾਰੇ ਦੇਸ਼ ਦੂਸ਼ ਨੂੰ ਗਏ ਵੇ। ਬਾਕੀ ਅੱਜ ਗੰਨੇ 'ਚ ਪਾਉਣ ਲੱਗਿਆ ਬਾਈ ਰੇਹ, ਤੇ ਇਹ ਗੰਨੇ 'ਚ ਜਾਨੂੰ ਪਾਉਂਗਾ ਰੇਹ। ਮੈਂ ਪਾ ਕੇ ਆਉਣਾ ਅੱਗੇ ਬਾਸਮਤੀ 'ਚ ਇੱਕ ਥੈਲਾ, ਤੇ ਬਾਕੀ ਉੱਧਰ ਪਾ ਕੇ ਆਉਣੇ ਆ 26 'ਚ ਇੱਕ ਇੱਕ ਥੈਲਾ ਹੋਰ ਪਾ ਦੇਣਾ ਬਾਈ ਉਹਦੇ 'ਚ। ਤੇ ਬਾਕੀ ਹੁਣ ਸ਼ੰਕਰ ਲੱਗੂਗਾ ਪਾਉਣ। ਜਾਵਾਂ ਹੁਣ ਮੈਂ?
ਲੈ ਆ।
ਹੈਂ? ਮੈਂ ਆ ਗਿਆ ਫੇਰ ਪਾ ਕੇ, ਤੂੰ ਆ ਪਾ ਦੇ। ਹੈਂ, ਤਸੱਲੀ ਨਾਲ ਪਾਈਂ, ਜੇ ਘਟਦਾ ਵੀ ਹੋਇਆ ਕੋਈ ਚੱਕਰ ਨਹੀਂ, ਹੋਰ ਪਾ ਦੂੰਗੇ ਲਿਆ ਕੇ, ਕਮੀ ਨਾ ਰੱਖੀਂ ਕੋਈ। ਤੇ ਬਾਕੀ ਆ ਥੋੜਾ ਸਮਾਨ ਵੀ ਪਿਆ, ਇਹ ਵੀ ਆਪਾਂ ਥੋੜਾ ਵਿੱਚ ਪਾ ਹੀ ਦਊਂਗੇ ਹੁਣ। ਤੇ ਆਪਾਂ ਲੈ ਕੇ ਚੱਲਦੇ ਟਰੈਕਟਰ। ਪਹਿਲ ਤੂੰ ਛਿੱਟਾ ਦੇ ਦੀਂ, ਬੂਟੇ ਨੇੜੇ ਰੱਖ ਕੇ ਫਾਂਟ ਦੇ ਦੀਂ। ਬੂਟੇ ਜੜ ਚ ਆਪਾਂ ਫੇਰ ਪਾ ਦਿੰਦੇ ਆ। ਤੂੰ ਪਹਿਲਾਂ ਛਿੱਟਾ ਦੇ ਦੇ, ਜੇ ਬਚ ਗਿਆ ਥੋੜਾ ਬਹੁਤਾ ਫੇਰ ਪਾ ਦੀਂ ਕਿ ਨਹੀਂ, ਤੂੰ ਪਹਿਲਾਂ ਛਿੱਟਾ ਪੂਰਾ ਦੇ ਦੇ ਐਨ ਪ੍ਰੋਪਰ। ਲਓ ਬਈ, ਇੱਧਰ ਰੇਹ ਵਾਲਾ ਕੰਮ ਨਿਬੜ ਗਿਆ, ਮਾਸੜ ਜੀ ਮਿਲ ਗਏ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਕਿਵੇਂ ਆ?
ਵਧੀਆ, ਵਧੀਆ।
ਕਿੱਧਰ ਘੁੰਮਦੇ ਫਿਰਦੇ?
ਮੈਂ ਇੱਧਰ ਗਿਆ ਤਾਂ ਗੇੜਾ ਜਿਹਾ ਮਾਰਨ, ਚਰੀ ਨੂੰ ਲੱਗੀ ਹੋਈ ਸੁੰਡੀ।
ਹਾਂ।
ਸਮਝਿਆ? ਪਰਸੋਂ ਮੇਰੀ ਪਹਿਲਾਂ ਸਲਾਹ ਸੀ ਸਪਰੇਅ ਕਰਨ, ਪੰਪ ਪੰਪ ਕਰ ਲਿਆ ਤਿਆਰ।
ਹਾਂ।
ਮੈਂ ਸਪਰੇਅ ਕਰਦੇ, ਨਾਲੇ ਕਰਦੇ ਧਾਨਾਂ ਪਰ।
ਹਾਂ।
ਧਾਨਾਂ ਉੱਥੇ ਮੋਟਰ ਬੈਠੇ ਬੈਠੇ ਸੀਪੇ ਨੇ ਪਾਲਟੀ ਕਰੀ ਗੱਡੀ ਦੀ।
ਅੱਛਾ।
ਤੁਸੀਂ ਉਰੇ ਹੈ ਹੀ ਨਹੀਂ।
ਮੈਂ ਹੈ ਨਹੀਂ ਤਾਂ ਉਰੇ।
ਸਮਝਿਆ? ਉਹਨੇ ਪਾਲਟੀ ਕਰੀ ਬੈਠੇ ਬੈਠੇ, ਮਤਲਬ ਕਿ ਹੱਸ ਵੀ ਰਹਿ ਗਿਆ, ਸੀਪਾ ਰਹਿ ਗਿਆ। ਇੱਕ ਬੰਦਾ ਹੋਰ ਤਾਂ ਉੱਥੇ ਕਸ਼ਮੀਰੀ ਬਾਈ ਦਾ। ਹੱਸ ਵੀ ਨੂੰ ਮਹਾ ਜਾ ਤੈਨੂੰ ਮੈਂ ਆਪਣੇ ਵਾਲੀ ਜੀਰੀ ਦਿਖਾ ਕੇ ਲਿਆਵਾਂ। ਚਾਰ ਕੁ ਦਿਨ ਪਹਿਲਾਂ ਮੈਂ ਗਿਆ ਤਾਂ ਜੀਰੀ ਵਧੀਆ ਖੜੀ ਤੀ।
ਹਾਂ।
ਚੱਲ ਕਹਿੰਦਾ ਦੇਖ ਕੇ ਆਏ। ਚਲੀ ਗਏ ਦੇਖਣ, ਜਦ ਦੇਖਿਆ ਉੱਥੇ ਸੀ ਫਲੈਟ ਪਈ ਵੀ।
ਹਾਂ।
ਥੱਲੇ ਤੇ ਖਾਸੀ। ਉਹ ਤਾਂ ਕਹਿੰਦੇ ਸੀਪੇ ਕਹਿੰਦਾ ਮਾਸੜ ਤਾਂ ਖਾਸੀ ਪਈ, ਪਹਿਲਾਂ ਬਿੰਦਰ ਦੇ ਪਈ ਵੀ, ਉਹਨੇ ਦੇਖੀ। ਭਾਈ ਮੈਂ ਤੇ ਉੱਥੇ ਵੀਡੀਓ ਫਿਰ ਕਿੱਥੇ ਬਣੇ, ਮਹਾ ਇਹ ਤਾਂ ਕੰਮ ਖਰਾਬ ਹੋ ਗਿਆ। ਉੱਥੇ ਤੇ ਉਹਨੇ ਪੈਰੀ ਮੁੜੇ ਪਿੱਛੇ, ਉਹ ਬੈਠ ਕੇ ਮੋਟਰ ਪਰ ਆ ਗਏ, ਉਹ ਹੱਸਣ ਲੱਗ ਗਿਆ, ਕਹਿੰਦਾ ਮਾਸੜ ਤੇ ਗਿਆ ਵੀ ਚੱਲੇ ਆ ਉੱਥੇ ਨੂੰ। ਮੈਂ ਤਾਂ ਜਦੇ ਮੋਟਰਸਾਈਕਲ ਚੱਕਿਆ, ਚੱਲ ਰੋਪੜ।
ਹਾਂ।
ਜਦੇ ਦਵਾਈ ਲੈਣੀ, ਹਸਵੀਰ ਨੂੰ ਫੋਨ ਕਰਿਆ, ਮਹਾ ਭਈਏ ਨੂੰ ਪੁੱਛ ਛੇਤੀ।
ਹਾਂ।
ਚੱਲ ਇਹ ਕਹਿੰਦਾ ਮੈਂ ਪਤਾ ਕਰਦਾ। ਮਹਾ ਚੱਲ ਭਈਆ ਆਵੇ ਜੇ ਨਾ ਆਵੇ, ਆਪਣੇ ਪੰਪ ਕੇ ਕਰ ਦੇ, ਤਿਆਰ ਤਾਂ ਕਰਿਆ ਬਾਈ।
ਆਹੋ, ਤੇ ਹੋਰ ਕਿਆ।
ਚੱਲ ਫੇਰ ਇਹਦਾ ਫੋਨ ਗਿਆ ਮੈਨੂੰ, ਕਹਿੰਦਾ ਮਾਸੜ ਕਿੱਥੇ ਆ? ਮਹਾ ਮੈਂ ਕਾਲੇ ਦੇ ਘਰ ਕੋਲ ਆ ਗਿਆ ਮੁੜ ਕੇ। ਕਹਿੰਦਾ ਆ ਜਾ ਭਈਏ ਨੇ 10 ਮਿੰਟ ਤੱਕ ਮੋਟਰ ਪਰ ਆ ਜਾਣਾ।
ਹਾਂ।
ਮੈਂ ਸਿੱਧਾ ਹੀ ਮੋਟਰ ਪਰ, ਭਈਆ ਆ ਗਿਆ 10 ਮਿੰਟ ਤੇ ਜਦੇ ਘਰ 1 ਘੰਟੇ 'ਚ ਲਿਆ ਕੇ ਸਪਰੇਅ ਕਰਤੀ।
ਤੂੰ ਆਇਆ ਕਿ ਅੱਛਾ, ਤੂੰ ਸਾਂਭ ਗਿਆ ਮੌਕਾ ਮੇਰੇ ਵਾਲਾ, ਭਈਏ ਨੇ ਮੇਰੇ ਹੱਛ ਵੀ ਤੇ ਬਾਅਦ ਮੇਰੇ ਤਾਂ।
ਹਾਂ, ਹਸਵੀਰ ਕਹਿੰਦਾ ਮਾਸੜ ਮੇਰੇ ਤੇ ਪਹਿਲੇ ਤੂੰ ਕਰਾ ਲੈ। ਮੈਂ ਪਹਿਲਾਂ ਮੈਂ ਕਰਾਈ, ਹਸਵੀਰ ਦੀ ਬਾਅਦ ਚ ਭੇਜਿਆ।
ਹਾਏ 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 ਹਾਏ, ਤੂੰ ਮੌਕਾ ਸਾਂਭ ਗਿਆ।
ਉਹ ਸੁੰਡੀ ਦੀ ਰਹਿ ਗਈ ਪਰਸੋਂ ਕਰਨੇ ਤੋਰੇ।
ਅੱਛਾ।
ਸੁੰਡੀ ਦੀ ਫਿਰ ਕੱਲ ਕਰਨੀ ਦੀ, ਕੱਲ ਥੋੜਾ ਟਾਈਮ ਖਾਸਾ ਤੇ ਦਲਵੀਰ ਦਾ ਲੋਡ ਭਰਾ ਕੇ ਆਇਆ।
ਅੱਛਾ।
ਹੈਂ, ਫਿਰ ਉਹ ਸਿੰਜ ਨੂੰ ਜਾਣਾ ਤੇ ਇੱਕ ਦੋ ਕੰਮ ਅਸੀਂ ਹੋਰ ਕੱਢੇ। ਵੀ ਉਹਦੇ ਕਰਕੇ ਰਹਿ ਗਈ। ਅੱਜ ਮਹਾ ਹੁਣ ਇਹਦੇ ਪਰ ਸਪਰੇਅ ਹੁਣ ਤੀਹੇ ਜੇ ਪਹਿਰ ਕਰੂੰਗਾ। ਕਹਿੰਦੇ ਵੀ ਜਿਹੜੀ ਸੁੰਡੀ ਦੀ ਹੈ ਥੋੜੀ ਸ਼ਾਮ ਨੂੰ ਚਾਹੀਦੀ ਹੈ।
ਸੁੰਡੀ ਦੀ, ਹਾਂ, ਜਾਂ ਤਾਂ ਇਹਦੇ ਦੇਖੇ ਕਿਕਣਾ ਫਟਾਰਾ ਜਿਹਾ ਕਰੀ ਜਾਂਦੀ ਸੀ, ਸੁੰਡੀ ਨੇ ਖਾਧੀ ਵੀ ਤੀ।
ਉਹ ਮੇਰੇ ਵੀ ਉਹ ਮੇਰੇ ਵੀ ਹੋ ਲਿਆ, ਫਟਾਰਾ ਹੋ ਲਿਆ ਹੁਣ ਥੱਲੇ ਤੇ ਕਾਇਮ ਹੋ ਗਈ।
ਸਪਰੇਅ ਕਰੀ, ਹੈਂ?
ਪਰ ਤੇਰੀ ਵੀ ਹੈਗੀ ਐਡੜੀ।
ਹਾਂ।
ਹੁਣ ਨਾ ਜਿਹੜੀ ਵਿੱਚ ਉੱਪਰ ਲੱਗ ਗਈ ਪੱਤੇ ਖਾਣ।
ਪੱਤੇ ਖਾਣ ਲੱਗ ਗਿਆ, ਇਹਨੂੰ ਵੀ ਖਾਂਦੀ ਆ, ਬੜੀ ਦੇ ਵੀ ਖਾ ਰਹੀ ਆ।
10-12 ਦਿਨ ਹੋ ਗਏ ਆਪਣੇ ਪਏ ਨੂੰ। ਜੇ ਕਿਤੇ ਮੀਂਹ ਪੈ ਜਾਂਦਾ ਫਿਰ ਧੋ ਹੋ ਜਾਂਦੀ ਹੈ। ਮੀਂਹ ਨੇ ਪਹਿਲਾਂ ਠੀਕ ਕਰਤੀ ਸੀ, ਅੱਜ ਹੁਣ ਤੇਜ਼ ਦੀ।
ਇੱਕ ਹੋਰ ਸੁਣ ਲਾ। ਮੈਂ ਯਾਰ ਚਾਚੇ ਨੂੰ ਮੈਂ ਐਉਂ ਬਿਠਾਇਆ, ਚਾਚਾ ਉੱਥੇ ਫਿਰਦਾ ਤਾਂ ਮੈਂ ਕਿਹਾ, ਚਾਚੇ ਆ ਜਾ, 26 ਬਾਰੇ ਗੇੜਾ ਮਾਰ ਕੇ ਆਉਣਾ, ਵੀ ਚੱਲ ਦੱਸ ਦੇ ਕੋਈ ਕਮੀ ਪੇਸ਼ੀ। ਕਹਿੰਦਾ ਤੇਰੀ ਜੀਰੀ ਤਾਂ ਠੀਕ ਆ, ਉਹਨੇ ਜਾਂਦੀ ਸਾਰੇ ਉਹ ਪੱਟ ਲੀਆਂ। ਕਹਿੰਦਾ ਆ ਦੇਖ ਤਾਂ ਖਾਧੀ ਪਈ ਆ ਸੁੰਡੀ ਨੇ। ਉਹ ਮੈਂ ਵੀ, ਮੇਰੇ ਵੀ ਹੌਲ ਕੇ ਉੱਠ ਖੜੇ। ਮੈਂ ਕਿਹਾ ਇੱਕੋ ਲਖਤ ਵੀ ਆਸ ਵਾਲਾ ਕਿਆ ਬਣ ਗਿਆ, ਉਹ ਪਰਸੋਂ ਹੈ ਨਹੀਂ। ਮੈਂ ਕਿਹਾ ਇੱਕ ਦਿਨ ਚ ਇਹ ਹੋ ਗਿਆ, ਕੰਮ ਵੱਧ ਗਿਆ। ਉਹ ਗਾਹਾਂ ਕਿਆ ਕਰਿਆ ਚਾਚੇ ਨੇ ਨਾ, 19 ਕੇ ਤੱਗੀ ਕੋਲੇ ਅਸੀਂ ਦੇਖੀ ਗਏ, ਉੱਥੇ ਹੀ ਤਾਂ ਬਾਕੀ ਸਾਰੇ ਖੇਤ ਚ ਭਈਏ ਨੇ ਕੱਲ ਸਪਰੇਅ ਕਰੀ ਹੈ, ਭਈਆ ਕਹਿੰਦਾ ਕਿਤੇ ਵੀ ਨਹੀਂ ਹੈਗੀ।
ਨਹੀਂ, ਸਪਰੇਅ ਪਹਿਲਾਂ ਸਪਰੇਅ ਕਰਤੀ ਸੀ ਇੱਕ ਵਾਰ, ਸਪਰੇਅ ਕਰੇ ਤੇ ਬਾਅਦ ਪੈ ਗਈ, ਆਹ ਸੀਵ ਲਾਈਟ ਗਿਆ, ਤੇਲਾ ਹੋ ਗਿਆ।
ਇਹ ਸਪਰੇਅ
ਉਹ ਕਹਿੰਦੇ ਵੀ ਤੈਂ ਪਹਿਲਾਂ ਹੀ ਕਰਤੀ ਬਗੈਰ ਬਿਮਾਰੀ ਦੇ ਹੀ। ਵੀ ਉਹਨੇ ਗਰਮੈਸ਼ ਕਰਤੀ, ਗਰਮੈਸ਼ ਪਹਿਲੇ ਹੁੰਦੀ, ਇੱਕ ਸਪਰੇਅ ਜਿਹੜੀ ਇਹ ਗਰਮੈਸ਼ ਕਰਦੀ, ਤੇਲਾ ਐਤਕੀ ਕਰੀ ਨਹੀਂ, ਪਹਿਲਾਂ ਪੈ ਗਈ।
ਤਾਂ ਪੈ ਗਿਆ।
ਕਹਿੰਦੇ ਵੀ ਤੈਂ ਪਹਿਲਾਂ ਹੀ ਸਪਰੇਅ ਕਰੀ। ਮੈਂ ਕਿਹਾ ਯਾਰ ਇਹ ਤਾਂ ਹੁਣ ਕਿਸਮਤ ਦਾ ਜਿੱਦਾਂ ਹੋਣਾ ਉਹ ਬਾਕੀ ਪਰਸੋਂ ਦੀ ਕਰੀ ਵੀ, ਦੇਖਦੇ ਅੱਜ ਮਾਰ ਕੇ ਉਧਰ ਵੀ ਗੇੜਾ।
ਇਹ ਤਾਂ ਹੈ ਮਾਸੜ। ਨਹੀਂ, ਫਿਰ ਤਾਂ ਹੋ ਜਾਣਾ ਸੈੱਟ।
ਹਾਂ।
ਸਪਰੇਅ ਮੀਂਹ ਨਹੀਂ ਪੈਂਦੇ ਮਾਸੜ, ਮੀਂਹਾਂ ਕਰਕੇ ਔਖਾ।
ਜ਼ਿਆਦਾ।
ਹੁਣ ਤੂੰ ਮੀਂਹ ਬਿਨਾਂ ਤਾਂ ਆਪਾਂ ਮਰੇ ਪਏ ਆ।
ਹਾਂ, ਆਹ ਦੇਖ ਲੈ, ਅਸੀਂ ਕਹਿੰਦੇ ਭਾਦੋ ਪਹਿਲਾਂ, ਪਹਿਲੀ ਭਾਦੋ ਨੂੰ ਸਾਰੇ ਧੁੱਪਾਂ ਦੀ, ਦੂਈ ਨੂੰ ਮੀਂਹ ਪੈ ਗਿਆ ਥੋੜਾ ਜਿਹਾ ਕਿਣ ਮਕਾਣੇ ਦੀ, ਤਿੰਨ ਨੂੰ ਵੀ ਠੰਡਾ ਰਿਹਾ। ਅਸੀਂ ਕਹਿੰਦਾ ਭਾਦੋ ਤਾਂ ਐਨ ਜਾਊਗਾ, ਅੱਸੂ ਮੰਗਣ ਠੰਡਾ ਹੋਊਗਾ।
ਹਾਂ।
ਪਰ ਬਾਈ ਕਾਹਨੂੰ ਆ।
ਭਾਦੋ ਸਦਾਈ ਹੋਣੇ ਵਾਲਾ ਜੱਟਾਂ ਨੂੰ ਕਰਤਾ।
ਹਾਂ।
ਇਹ ਕਹਿੰਦਾ ਜੱਟ ਸਦਾਈ ਹੋਏ ਕਰਦਾ, ਪੂਸਰੇ ਕਰਦਾ ਹੈ।
ਨਹੀਂ, ਤਾਂ ਹੀ ਸਦਾਈ ਹੋ ਜਾਂਦਾ ਜੱਟ ਤੇ, ਜੇ ਸਾਜਰੇ ਕੰਮ ਕਰਦਾ ਤਾਂ ਵੀ ਇੱਕੇ ਕੰਮ ਕੰਮ ਹੋਇਆ ਵਹੀ ਧੁੱਪਾਂ।
ਤਾਂ ਵੀ
ਆ ਮੈਂ ਹੁਣ ਇੱਧਰ ਨੂੰ ਗੇੜਾ ਜਿਹਾ ਮਾਰ ਕੇ ਮੈਂ ਦੇਖ ਕੇ ਆਉਂਦਾ ਵੀ ਕੰਮ ਕਿੰਨਾ ਕੁ ਵਧਿਆ ਵਾ।
ਆ ਖੜਿਆਂ ਨੂੰ ਇਹ ਗਰਮੀ ਆਈ ਜੱਦੀ ਹੁਣ।
ਲੈ ਹੁਣ ਆ ਤੇਰੇ ਸਾਹਮਣੇ ਲੈ, ਇੱਕ ਹਵਾ ਬੰਦ ਹੈ।
ਹਵਾ ਬੰਦ
ਚੱਲ ਫੇਰ ਵੀ ਮਾੜੀ ਮੋਟੀ ਚੱਲਦੀ ਹੈ, ਲੱਗਦੀ ਓ ਨਹੀਂ ਹੈਗੀ। ਵੀ ਐਕਣਾ।
ਚਲੋ ਬਾਕੀ ਭਾਈ ਹੁਣ ਚੱਲਦੇ ਆ ਦੂਜੀ ਸਾਈਡ ਰੇਹ ਪਾਉਣ, ਹੈਂ।
ਬਾਕੀ ਤੇਰੇ ਫਾਰਮ 'ਚ ਗੇੜਾ ਮਾਰ ਕੇ ਆਉਣਾ।
ਆ ਜਾ, ਆ ਜਾ, ਮੈਂ ਤਾਂ ਚਾਚੇ ਨੂੰ ਵੀ ਘੁਮਾ ਕੇ ਲਿਆਉਣਾ, ਚਾਚਾ ਵੀ ਕੱਦਾ ਹੀ ਖੜੇ ਪਿਆ।
ਗੇੜਾ ਨਹੀਂ ਵੱਜਿਆ, ਜਦੇ ਵੱਜਿਆ ਜਾਂ ਪਹਿਲਾਂ ਹੀ ਤੁਸੀਂ
ਜਦ ਆਪਾਂ ਗਏ ਤੇ ਮੂੰਗੀ ਦੇਖਣ।
ਤੇ ਚੱਲ।
ਮੂੰਗੀ ਨਹੀਂ।
ਮੂੰਗੀ ਕਾਹਨੂੰ ਦੇਖਣ ਗਏ
ਜੀ, ਕਣਕ, ਜਾਂ ਕਣਕ ਤੁਹਾਨੂੰ ਦਿਖਾਈ ਹਾਂ, ਵੀ ਉਹ ਕੱਖ ਦੀ ਸਪਰੇਅ ਕਰਕੇ।
ਕਣਕ ਬੀਜੀ ਤੀ। ਹਾਂ, ਜਦ ਦਾ ਹੀ ਗਿਆ, ਮੈਂ ਨਹੀਂ ਉੱਧਰ ਨੂੰ ਗਿਆ। ਇੱਥੇ ਸੁਣੀ ਜਾਂਦਾ ਵੀ ਰੋਡ ਵੀ ਵਧੀਆ ਬਣਾਤਾ, ਸੜਕ ਐਂ ਖੁੱਲ ਗਈ, ਐਂ ਹੋ ਗਿਆ ਸਾਰਾ।
ਰੋਡ ਤਾਂ ਤੂੰ ਐਂ ਦੇਖ ਲੈ ਵੀ ਤੈਨੂੰ ਦੱਸਾਂ ਕਿ ਆਹ ਦੋ ਡਬਲ ਲਾ ਲਾ ਬਸ। ਐਡਾ ਰੋਡ ਹੋ ਗਿਆ ਐਡਾ।
ਨਹੀਂ, ਨਹੀਂ, ਠੀਕ ਹੈ, ਮਾਰ ਕੇ ਆਉਂਦਾ ਗੇੜਾ, ਦੇਖ ਕੇ ਕਰਦਾ ਚੈੱਕ।
ਮਾਰ ਆਈਂ, ਆ ਜੀਂ। ਹਾਂ, ਹਾਂ। ਕੱਲ੍ਹ ਨੂੰ ਆ ਜੀਂ ਨਾਲੇ, ਕੱਲ੍ਹ ਨੂੰ ਚਾਚੇ ਨੂੰ ਵੀ ਲੈ ਆਉਂਗੇ ਨਾਲੇ।
ਠੀਕ ਹੈ।
ਉਹ ਵੀ ਕਿੱਦਣ ਦਾ ਫਿਰਦਾ, ਕਹਿੰਦਾ ਉੱਪਰ ਚੜ੍ਹ ਕੇ ਦੇਖ ਕੇ ਆਉਣਾ 70 ਫੁੱਟ। ਕਾਲਾ ਚਾਚਾ ਤਾਂ ਚੜ੍ਹਿਆ ਆ।
ਉੱਪਰ ਬਣਾਤਾ ਕੁਛ?
ਉਹ ਨਹੀਂ ਲੱਗੀ, ਡਰਾਇਰ ਲੱਗੀ ਵੀ ਜਿਹੜੀ।
ਅੱਛਾ, ਅੱਛਾ।
ਉਹ ਬਹੁਤ ਉੱਚੀ ਆ।
ਅਸੀਂ ਕੁਛ ਨਹੀਂ ਦੇਖਿਆ ਹੁਣ।
ਚੱਲ ਕੋਈ ਨਹੀਂ, ਕੱਲ੍ਹ ਨੂੰ ਤੁਹਾਨੂੰ ਘੁਮਾਉਣਾ। ਅੱਜ ਮੈਂ ਨਿਬੇੜ ਆਵਾਂ ਕੰਮ।
ਨਿਬੇੜਾ, ਨਿਬੇੜਾ ਰੇਹ ਪਰ ਨਿਬੇੜ ਦੇ ਭਈਆ ਰੱਖਿਆ ਵਾ, ਨਿਕਲ ਜਾਣਾ ਤਾਂ।
ਉਹ ਇਹਨੂੰ ਤਾਂ ਬਸ ਆ ਤਾਂ ਮੈਂ ਆਪੇ ਪਾ ਜਾਣਾ ਰੇਹ, ਇਹਨੂੰ ਕੱਖ ਕੱਢਣ ਨਾਲ। ਉੱਥੇ ਛੋਟੀ ਜਿਹੀ ਖੱਤੀ ਆ।
ਅੱਛਾ।
ਉਹ ਚ ਉਦਣ ਦਾ ਹੀ ਰਹਿੰਦਾ। ਇਹ ਜੱਗੇ ਇਹਨਾਂ ਨੇ ਪੱਟ ਲਿਆ ਭਈਆ, ਦੂਆ ਦੇਸ਼ ਨੂੰ ਭੱਜ ਗਿਆ। ਅੱਛਾ। ਉਹਨੂੰ ਪੈ ਗਿਆ ਕੰਮ ਇੱਕੋ ਲਗਤ, ਦੋ ਦਿਹਾੜੀਆਂ ਲਾ ਕੇ ਉਹ ਵੀ ਲੰਘ ਗਿਆ। ਚਲੋ ਬਾਕੀ ਠੀਕ ਆ ਜੀ, ਚੱਲਦੇ ਫਿਰ।
ਇਹ ਵੀ ਇੰਨਾ ਨਹੀਂ ਹੋਣਾ, ਨਹੀਂ ਉੱਪਰ ਉੱਪਰ ਹੋਊਗਾ ਨਾ। ਹੈਂ?
ਚੱਲ ਇਹ ਨਾਲ ਆਪਾਂ ਰੱਖ ਲੂੰਗੇ।
ਝਾੜ ਦੇਣੀ।
ਝਾੜ ਕੇ ਰੰਗ ਮਰਾ ਦੂੰਗੇ। ਸੋਰਾ ਜੀ ਜਿਵੇਂ ਵਾ ਬਾਈ ਇਹਦੇ ਪਰ। ਝਾੜ ਦੇ ਬਸ, ਝਾੜ ਦੇ, ਝੜ ਗਈ। ਆਹ ਨਾਲ ਨੂੰ ਕਾਹਤੇ ਖਤਮ ਹੋਈ ਆ? ਆਹ ਨਾਲਾਂ ਦੇ ਲਾ ਹੋਈ ਜੀ ਨਾ। ਲੈ, ਹਾਂ, ਫਰਕ ਹੈ।
ਆਹ ਖਤਮ ਹੈ ਨਾਲ। ਗਲੀਆਂ ਹੋ ਗਈਆਂ, ਗਲੀਆਂ ਹੋ ਗਈਆਂ। ਇਹ ਥੱਲੇ ਤੀ ਯਾਰ, ਸੋਰਾ, ਸੋਰਾ ਛੱਡ ਕੇ।
ਪਾਣੀ ਚ ਤੀ ਇਹ।
ਸਭ ਤੋਂ ਨਾਲ ਤੀ ਇਹ। ਤਾਂ ਹੀ ਅਸੀਂ ਹੁਣ ਬਦਲ ਕੇ ਨਾ ਪਲਾਸਟਿਕ ਦੀ ਪਾ ਤੀ ਉੱਥੇ।
ਪਲਾਸਟਿਕ ਦੀ ਜਾਈ ਥੱਲੇ।
ਐ ਮੋੜ ਮਾ ਤੇ ਕੱਢੀ ਅਸੀਂ। ਅੱਛਾ। ਐ ਮਾ ਤੇ ਕੱਢੀ ਆ ਇਹ।
ਆਪਣੇ ਸੋਰੇ ਕਰਕੇ ਨਹੀਂ ਬਾਈ ਲੋਹੇ ਦੀ ਡਿਲੀਵਰੀ ਚੱਲਦੀ।
ਇਹਦੇ ਮਾ ਹੁਣ ਅਸੀਂ ਪਲਾਸਟਿਕ ਦੀ ਪਾ ਕੇ ਉੱਧਰ ਮੋਟਰਾਂ ਕੱਢ ਕੇ ਵੇਚੀ ਤੀਆਂ। ਆਪਣੇ ਤਾਂ 50 ਫੁੱਟ 'ਤੇ ਚੱਲਦੀ ਆ, ਹੁਣ ਜਿੱਥੇ ਜ਼ਿਆਦਾ ਉੱਥੇ ਪਲਾਸਟਿਕ ਦੀ ਨਹੀਂ ਚੱਲਦੀ, ਉੱਥੇ ਲੋਹੇ ਦੀ ਚੱਲਦੀ ਆ। ਜਿੱਥੇ ਸਾਲੀ 100, 150 ਫੁੱਟ ਪਰ ਮੋਟਰ ਚੱਲਦੀ ਆ। ਚੱਲ ਇਹਨੂੰ ਝਾੜ ਦੂੰਗਾ ਅਸੀਂ ਵੀ ਫਿਰ। ਐਂ ਝਾੜ ਕੇ ਇਹਨੂੰ ਰੰਗ ਕਰ ਲੂੰਗੇ, ਕਿਤੇ ਗੱਡਣੇ ਦੇ ਕੰਮ ਆ ਜੂਗੀ। ਹੌਲੀ ਲਿਆਊਂਗਾ ਘਰ ਤੇ।
ਵੇਚ ਕੇ ਪਰੇ ਕਰ ਸਾਲੀ ਨੂੰ।
ਹੈਂ?
ਵੇਚ ਕੇ ਪਰੇ ਕਰ। ਇਹਦਾ ਕਿਹੜਾ ਆਪਾਂ ਨੇ ਮੁੱਲ ਪਾਇਆ ਪਾਈਪ ਦਾ?
ਆਹੋ।
ਇਹਦਾ ਤਾਂ ਮੁੱਲ ਹੀ ਨਹੀਂ ਪਾਇਆ ਹੈਗਾ।
ਗੱਲ ਕਰਦੇ ਵੀ ਗੱਡਣੀ ਵੀ ਹੈ ਨਾ, ਸੀਮੈਂਟ ਭਰਨਾ ਪੈਣਾ।
ਚੱਲ ਵੇਚ ਦੂੰਗੇ ਸਾਲੀ ਨੂੰ। ਆ ਗਿਆ। ਇਹਦੇ ਗੱਡਣੇ ਨੂੰ ਕੰਮ ਆ ਸਕਦੀ ਸੋਨੀ। ਊਂ ਵੀ ਤਾਂ ਲੰਦੇ ਫਿਰਦੇ ਹੁਣ ਜੇ ਟੀਨ ਪਾਉਣੀ ਕੋਈ।
ਗੱਡ ਕੇ ਦੋ ਸਰੀਏ ਵਿੱਚ ਦੋ ਸੂਤ ਦੇ ਪਾ ਕੇ।
ਆਹ ਤਾਂ ਦਿਸਤੀ ਪਈ ਐ, ਐਨ ਸਾਫ਼ ਨਾਲਾ ਐ।
ਇਹ ਸਾਲੀ ਲੋਹੇ ਦੀ ਹੈ, ਕਿਆ ਚੱਕਰ ਹੈ ਫਿਰ? ਇਹ ਗਲੀ ਕਾਹਤੇ ਆ ਇਹ? ਆਹ ਦੇਖ ਤਾਂ ਨਾਲ ਕਹੀ ਪਈ ਲੈ।
ਹੋਰ ਉਹ ਵੀ ਸਾਰੀ ਇਹੀ ਹੈ। ਲੈ, ਦੇਖ ਇੱਧਰ ਲੈ।
ਆਹ ਨਾਲ ਦੇਖ।
ਲੈ, ਲੈ, ਇਹ ਲੈ। ਗੁੰਮੇ ਬੋਲਦੀ।
ਆਹ ਨਾਲ ਸਭ ਤੋਂ ਵਧੀਆ ਆ। ਆਹ ਟੌਪ ਦੀ ਨਾਲ ਹੈ।
ਇਹਨਾਂ ਨੂੰ ਵੀ ਅੰਦਰ ਰੱਖ, ਅਸੀਂ ਵੀ ਇਹਨਾਂ ਨੂੰ ਸ਼ਾਮ ਨੂੰ ਝਾੜ ਹੈਂ?
ਰੰਗ ਮਾਰ ਕੇ ਅੰਦਰ ਰੱਖਦੇ ਆ।
ਸ਼ਾਮ ਝਾੜ ਕੇ ਜੰਗ। ਉਹਦਾ ਵੀ ਕੰਮ ਕੱਚਾ ਹੀ ਆ ਹਾਲੇ ਆਪਣਾ। ਇੱਕ ਝਾਨੇ ਨੂੰ ਵੀ ਰੰਗ ਕਰਾਉਣਾ, ਇਹਨਾਂ ਨੂੰ ਵੀ ਰੰਗ ਕਰਾ ਦੇਣਾ, ਉਹ ਛੱਲ ਨੂੰ ਵੀ ਰੰਗ ਕਰਾਉਣਾ। ਉਹਦਾ ਕੱਲ੍ਹ ਨੂੰ ਸ਼ਾਇਦ ਆਉਣੀ ਆ ਹੁਣ, ਕੱਲ੍ਹ ਨੂੰ ਲਿਆਉਣੇ ਵੱਢ ਕੇ ਸਮਾਨ।
ਸਮਾਨ ਉਹਦਾ ਵੱਢ ਹੋ ਜਾਣਾ, ਕੱਲ੍ਹ ਨੂੰ ਲੈਣਾ ਸੀ।
ਨੜੇ।
ਉਹ ਦਰਿਆ ਪਰ ਤੇ।
ਹਾਂ, ਠੀਕ ਨੀ ਗੱਲ? ਨੜੇ ਹੀ ਠੀਕ ਬਣ ਜਾਣੀ।
ਬੰਦਾ ਹੈਗਾ ਆਪਣੇ ਕੋਲ ਬੰਨਣੇ ਵਾਲਾ।
ਹੈਂ?
ਆਪਣੇ ਕੋਲ ਭਈਆ ਜਿਹੜਾ ਕਹਿੰਦਾ ਸਰਦਾਰ ਜੀ, ਜਿਹੀ ਜੀ ਮਰਜ਼ੀ ਬਣਾ
ਲਓ। ਕਹਿੰਦਾ, ਮੈਂ ਤਾਂ ਬੰਨ੍ਹ ਦੇ।
ਜਿਹੀ ਜੀ ਮਰਜ਼ੀ ਬਣਾ ਲਿਆ ਕਹਿੰਦਾ। ਕਿੰਨਾ ਕੁ ਹੋ ਗਿਆ ਗੇਟ ਤੇਰਾ?
ਗੇਟ ਤਾਂ ਤਿਆਰ ਹੀ ਆ।
ਹਾਂ।
ਦੇਖ ਕੇ ਆਉਂਦੇ ਸੀ,
ਆਉਂਦੇ ਆ ਤੇਰੇ ਕੋਲ ਨੂੰ।
ਚਲ ਠੀਕ ਆ, ਸਾਡਾ ਵੀ ਸਵਾਦ ਤੇ ਬਾਈ ਘਰ ਵਾਲਾ ਗੇਟ। ਕਰਦੇ ਯਾਰ, ਕੱਲ੍ਹ ਨੂੰ ਉਹਦਾ ਕੰਮ ਜਾ। ਹੋਰ ਕਿਆ। ਅੱਜ ਇਹਨੂੰ ਨਿਬੇੜ ਕੇ ਉਹਨੂੰ ਕਰਦੇ ਫਿਰ। ਜੋਤੇ ਜਿਹੇ ਦਾ ਕੰਮ ਆ ਉਹਦਾ ਕਰਦੇ, ਉਹਨੂੰ ਬਹੁਤ ਔਖਾ ਅੜਦਾ ਹੈ। ਅਸੀਂ ਤਾਂ ਲਾ ਦਿੰਦੇ, ਘਰਦਿਆਂ ਤੇ ਨਹੀਂ ਅੜਦਾ ਹੈਗਾ।
ਚੱਕ ਕੇ ਲਾਉਣਾ ਪੈਂਦਾ ਯਾਰ, ਬਹੁਤ ਔਖਾ ਲੱਗਦਾ।
ਹਾਂ।
ਆ ਦੇ ਦੇ ਜੀ ਥੋੜੀ।
ਥੋੜੀ ਤਾਂ ਚਾਹੀਦੀ ਹੈ, ਝਾੜ ਦਿੰਦਾ ਮੈਂ ਇੰਨੇ ਨੂੰ ਮਹਾਂ।
ਸਾਲੀ ਜਮਾਂ ਹੀ ਖਤਮ ਕਰਤੀ। ਇਹਦਾ ਸਾਲਾ ਐਂ ਤਾਂ ਵੀ ਮੋਟਰ ਵਿੱਚ ਗਿਰਨੇ ਵਾਲਾ ਕੰਮ ਹੋਇਆ ਹੋਇਆ ਤਾਂ ਜੇ ਨਾ ਕੱਢਦੇ। ਹਾਂ।
ਅਰੇ ਖਤਮ ਆ।
ਉਹੀ ਤਾਂ ਹੈ।
ਤਾਂ ਹੀ ਤਾਂ ਅਸੀਂ ਗੌਰ ਕਰ ਲਈ, ਡਰਾਈਵਰੀ ਵੇਚਣੀ ਸੀ ਉਹ ਪਲਾਸਟਿਕ ਦੀ। ਅਸੀਂ ਕਿਹਾ ਇਹ ਮੋਟਰ 'ਚ ਪਾਓ। ਠੀਕ ਨੀ ਗੱਲ?
ਆਪਣੇ ਲੋਹੇ ਦੀ ਚੱਲਦੀ।
ਨਟ ਵੱਢਣੇ ਹੀ ਪੈਂਦੇ ਆ ਕੱਢਣੀ ਮੋਟਰ ਸੋਰੇ ਕਰਕੇ। ਤਾਂ ਵੀ ਆਹ ਕੰਮ ਕਰ ਲਿਆ ਫਿਰ। ਲੈ, ਆਹ ਗਲੀਆਂ ਨਿਕਲ ਗਈਆਂ। ਇਹਦਾ ਅੱਧਾ ਵਜਨ ਰਹਿ ਗਿਆ।
ਲੈ, ਥੋੜਾ ਵੀ ਨਿਕਲ ਗਿਆ।
ਅੱਧਾ ਵਜਨ ਰਹਿ ਗਿਆ ਮਾਂ।
ਅੱਧਾ ਵੀ ਰਿਹਾ।
ਅੱਧਾ ਵੀ ਰਿਹਾ।
ਕਿੰਨੀ ਦਾ ਝਾੜ ਸੀ ਯਾਰ। ਸੋਨੀ, ਉਰੇ ਵੀ ਸ਼ੈੱਡ ਜਿਹਾ ਪਾਉਣਾ ਯਾਰ ਆਪਾਂ ਨੇ। ਆਪਣੇ ਕੋਲ ਸਮਾਨ ਬਥੇਰਾ ਏ। ਹੋ।
ਹੈਂ?
ਗਾਡਰ ਬਥੇਰੇ ਪਏ, ਪਾਈਪਾਂ ਬਥੇਰੀਆਂ ਪਈਆਂ। ਪਾਉਣਾ ਚੱਕਵਾਂ ਚੁੱਲ੍ਹਾ ਜਿਹਾ ਹੀ ਆ।
ਕਿਆ?
ਸ਼ੈੱਡ ਉਰੇ।
ਹਾਂ, ਚੱਕਵਾਂ ਬਣਾਉਣਾ।
ਸੰਦਾ ਬਾਹਰ ਖੜਾ ਰਹੂਗਾ ਸਾਰਾ ਯਾਰ।
ਸਮਾਨ ਨਾ ਬੈਗ ਲੱਗੀ ਜਾਵੇ ਵਿੱਚ। ਕਰ ਦੇ, ਕੱਟ ਕਰ ਦੇ। ਆਹ ਤਾਂ ਕੁਆੜੀ ਦੀ ਝਾੜਨੀ ਹੈ। ਖਤਮ ਹੈ ਸੋਨੀ ਸਾਹਿਬ। ਇਹਦਾ ਵਧੀਆ ਕੰਮ ਕੱਢ ਦੇ। ਨਹੀਂ ਫਿਰ ਉਹ ਬਬਲੇ ਵਾਲੇ, ਉਹਨਾਂ ਵਾਲਾ ਕੰਮ ਹੋਣਾ ਤਾਂ ਰਾਜੂ ਵਾਲਾ। ਮੋਟਰ ਵਿੱਚ ਕਰਨੀ ਸੀ।
ਆਹੋ, ਸਾਲ ਖੰਡ ਹੋਰ ਕੱਢ ਦਿੰਦੀ।
ਹੋਰ ਸਾਰੇ ਕੱਢਣੇ ਨੇ।
ਪਲਾਸਟਿਕ ਸਾਲੀ ਗਲਦੀ ਨਹੀਂ ਹੈਗੀ। ਹੈਂ? ਮੈਂ ਪਲਾਸਟਿਕ ਗਲਦੀ ਨਹੀਂ ਹੈਗੀ।
ਹਾਂ। ਨਾਲੇ ਸਭ ਤੋਂ ਬੜੀ ਗੱਲ ਤੁਹਾਨੂੰ ਪਤਾ ਕਿਆ ਹੁੰਦੀ?
ਤਾਂ ਹੀ ਤਾਂ ਪਲਾਸਟਿਕ
ਇੱਕ ਤਾਂ ਵਿੱਚ ਤਾਰ ਨਹੀਂ ਸਿਖਾਈ, ਆਪਣਾ ਖੋਲ ਰੈਂਚ ਨਾਲ ਚੂੜੀ ਚ ਹੱਥ ਨਾਲ ਫੇਰ ਵਿੱਚ ਛੱਡ ਦੇ। ਬਾਹਰ ਕੱਢਣੀ ਇੱਕ ਫਟਾਫਟ ਖੁੱਲੀ ਜਾਂਦੀ।
ਇਹਦੇ ਸਾਲੇ ਨਟ ਖੋਲਣੇ।
ਆਹ ਤਾਂ ਨਟੇ ਚਾਬੀਆਂ ਹੁੰਦੀਆਂ, ਖੁੱਲਦੇ ਨਹੀਂ ਹੈਗੇ। ਆ ਵੱਡੇ ਤੇ ਸਾਹਮਣੇ।
ਪਰ ਰਹਿਣ ਦੇ, ਬਹੁਤ ਆ। ਕੰਮ ਤਾਂ ਆ ਜਾਣੀ ਸਾਲੀ ਗੱਡਣੇ ਦੇ ਇਹ।
ਹੈਂ?
ਗੱਡਣੇ ਦੇ ਕੰਮ ਆ ਕੇ ਬਜਰੀ ਭਰ ਦੇਵੇ ਵਿੱਚ। ਹਨਾ, ਕਿਤੇ ਨਹੀਂ ਜਾਂਦੀ।
ਇਹਦਾ ਰੰਗ ਕਰਾਉਣਾ, ਕੋਇਲ ਆਪ ਰਹਿਣਾ ਇਹਨਾਂ ਦੇ। ਇਹਨੂੰ ਰੇਤ ਆਪ ਬਾਹਰ ਕੋਲ ਬੈਠ ਕੇ ਬਣਾਉਣਾ ਇਹਨਾਂ ਨੂੰ। ਨਹੀਂ, ਉਹ ਕਰਕੇ ਲੈ, ਵੇਖੀ ਫੜ ਤਾਂ ਸੋਹਣੀ ਆਪਣੀ ਫੌੜੀ।
ਬਸ ਰੱਖ ਇਹਨਾਂ ਨੂੰ।
10 ਕਿਲੋ ਦੀ ਬਸ, 10 ਕਿਲੋ ਦੀ ਉਤਰ ਗਈ, 20 ਕਿਲੋ ਆਹ ਨਾਲ ਦੇਖ, ਚੱਕ ਕੇ ਦੇਖੀ ਕਿੰਨੀ ਭਾਰੀ ਹੋਊਗੀ।
ਬਹੁਤ ਭਾਰੀ ਆ।
ਫੇਰ ਆਹ ਦੇਖ ਲੈ, ਨਾਲ ਦੀ ਹੋਈ ਵੀ ਤਾਂ ਖਤਮ ਹੋ ਗਈ ਇਹ। 10 ਕਿਲੋ ਤਾਂ ਜੰਗ ਝੜ ਗਈ।
ਚੱਲ ਚੱਕ, ਚੱਕ, ਰੱਖ ਇਹਨਾਂ ਨੂੰ।
ਚੱਲ ਰੱਖੀਏ।
ਇੱਧਰ ਆਣਾ, ਥੱਲੇ ਬਹਿ ਜਾਂਦਾ ਖੋਰਾ ਜਿਹਾ।
ਆਹ ਨਟ ਜੀ ਵੀ ਆ ਗਏ, ਇਕੱਠੇ ਕਰਨੇ, ਟਾਇਰ ਟੂਰਾਂ ਵੱਜਣੇ ਤੇ।
ਹਾਂ, ਇਕੱਠੇ ਕਰ ਦੇਣ ਸਾਰੇ।
ਠੀਕ ਨੀ? ਚੱਲ ਚੱਕ ਫਿਰ।